ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਚਾਰ ਗੱਭਣਾਂ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਸਲਾਬਪੁਰਾ ਰਹਿੰਦਾ ਜੀ ਤੇ ਰਾਮਪੁਰਾ ਫੂਲ, ਇਧਰ ਭਗਤਾ ਭਾਈ ਕਾ ਵਿਚਾਲੇ ਜਾ ਜਾਂਦਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ 9463842851 ਜੀ।
ਠੀਕ ਹੈ ਜੀ।
ਦੂਜਾ ਹੈਗਾ 707820605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਹੈ ਬਾਈ ਜੀ।
ਪਹਿਲਾ ਸੂਆ। ਕਦੋਂ ਸੂਈ ਆ ਬਾਈ?
ਤੀਜਾ ਦਿਨ ਹੈ ਜੀ ਸੂਈ ਨੂੰ।
ਤੀਜਾ ਦਿਨ ਅੱਜ।
ਹਾਂਜੀ।
ਠੀਕ ਆ, ਬੱਚਾ ਕੀ ਆ ਮਗਰ?
ਮਗਰ ਬੱਚਾ ਜੀ ਇਹਦੇ।
ਬੱਚਾ ਬਾਈ, ਠੀਕ ਆ।
ਹਾਂਜੀ, ਹਾਂ ਠੰਡੀ ਹੈ ਜੀ ਬੈੜ,
ਅਡਰ ਦੀ ਕੁਆਲਿਟੀ ਬਾਈ ਨੇੜ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ।
ਠੰਡੀ ਬਹੁਤ ਹੈ ਜੀ, ਜਿਵੇਂ ਮਰਜ਼ੀ ਪੁੱਛ।
ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਜੀ ਬਾਈ।
ਇੱਕ ਨੰਬਰ, ਠੰਡੀ ਸੀਲ ਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ।
ਹਾਂਜੀ ਹਾਂਜੀ ਹਾਂਜੀ,
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ ਗਾ, ਚੰਗੀ ਆ, ਸਨੱਖ ਪੁਣਾ ਚੰਗਾ ਬੈੜ ਦੇ ਵਿੱਚ।
ਹੌਲੀ ਪੁੱਤ ਹੌਲੀ।
ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਫੇਸ ਫੂਸ ਵੀ ਚੰਗਾ ਕਰਮ ਵਾਲੀ ਦਾ। ਕੀ ਮੁੱਲ ਆ ਬਾਈ ਇਹਦਾ?
ਬਸ ਆਪਾਂ ਮੁੱਲ ਕਿਸ ਵਾਧੇ ਘਾਟੇ ਵਾਲਾ ਕੋਈ ਨਹੀਂ ਕਰਨਾ ਜੀ, ਅੱਜ ਸਾਰੇ ਫਿਕਸ ਕਰਨੇ ਜੀ।
ਠੀਕ ਆ ਬਾਈ, ਠੀਕ ਆ।
ਇਹ 45,000 ਦੀ ਦੇ ਦੇਂਗੇ।
45,000 ਰੁਪਇਆ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜੂ। ਬਾਈ ਕਹਿੰਦਾ ਕੋਈ ਆਪਾਂ ਵੱਧ ਨਹੀਂ ਮੰਗਣੇ ਵੀ ਬਾਅਦ ਚੋਂ ਵੀ ਘਟ ਜਾਣਾ, ਉਹ ਗੱਲ ਨਹੀਂ।
ਹਾਂ,
ਰੇਟ ਆ ਜਿਹੜਾ ਬਾਈ ਕਹਿੰਦਾ ਆਪਾਂ ਫਿਕਸ ਜਿਹਾ ਹੀ ਰੱਖਿਆ।
ਹੁਣ ਇਹੋ ਜਿਹੀ ਬੱਚੀ ਦਾ ਕੋਈ ਵੀ 45,000 ਨਹੀਂ ਮੰਗੂਗਾ।
ਹਾਂ, ਬਾਕੀ ਜਿਹੜਾ ਛੋੜ ਛੱਪਾ ਜਾਂ ਆਏ ਗਏ ਦਾ ਮਾਨਤਾਨ ਜ਼ਰੂਰ ਹੋ ਜਾਣਾ ਬਾਈ।
ਜਾਤ ਬਰੀਡ ਵਾਲੀ ਬੱਚੀ ਹੈ ਜੀ, ਪੂਰੀ ਜਾਤ ਬਰੀਡ ਵਾਲੀ ਬੱਚੀ ਆ, ਠੰਡੀ ਆ।
ਹਾਂ, ਅਡਰ ਚੰਗਾ, ਠੰਡੀ ਆ, ਸੂਈ ਸਵਾਈ ਆ ਬਾਈ, ਮੁੱਲ ਵੀ ਜਾਇਜ਼ ਆ, 45,000 ਰੁਪਇਆ ਮੁੱਲ, ਮਾਨਤਾਨ ਜ਼ਰੂਰ ਹੋ ਜਾਊਗਾ। ਫੇਸ ਫੂਸ ਕਰਮ ਵਾਲੀ ਦਾ ਕੱਦ ਵਿੱਡ ਰੰਗ ਰੂਪ ਚੰਗਾ ਗਾ ਬਾਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੀ 5-7 ਦਿਨ ਹਲੇ, ਹਫ਼ਤਾ ਲਾ ਲਓ ਬਸ, ਪਰਮਾਤਮਾ ਨੂੰ ਪਤਾ ਵੀ 2 ਦਿਨ ਵੱਧ ਘੱਟ ਲੈ ਜੇ।
5-7 ਦਿਨ। ਹਾਂ, ਕੱਚੀ ਕੱਚੀ ਆ ਬਾਈ ਹਜੇ।
ਤੇ ਬਾਕੀ ਹੈ ਬੁਲਬੁਲੇ ਵਰਗਾ ਜੀ, ਉਹਨਾਂ ਦਾ
ਲੈ ਢੱਲਾਂ ਦੇਖੋ, ਢੱਲਾਂ ਲੈ ਖਿੱਚ ਕੇ ਦਿਖਾਇਆ ਬਾਈ ਨੇ ਲੇਵਾ, ਕਿਆ ਬਾਤ ਆ। ਬਰੀਕੀ ਬਰੂਕੀ ਚ ਬਹੁਤ ਆ।
ਬਾਹਲੀ ਬਰੀਕੀ ਬਰੀਡ ਵਾਲੀ ਹੈ ਜੀ ਬੱਚੀ, ਪੂਰੀ ਬਰੀਡ ਵਾਲੀ ਜੀ।
ਥਣ ਬੜਾ ਚੰਗਾ ਲੱਗਿਆ ਹਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਲੇਵਾ ਅੱਗੇ ਨੂੰ ਵੀ ਬਹੁਤ ਚੰਗਾ ਗਾ।
ਹਾਂਜੀ, ਬਾਕੀ ਕੱਦ ਕੁੱਦ ਬਹੁਤ ਹੈ ਜੀ, ਥਣ ਥੁਣ ਤਾਂ ਬਾਹਲਾ ਚੰਗਾ ਲੱਗਿਆ ਜੀ, ਬਰੀਡ ਵਾਲੀ ਬੱਚੀ ਪੂਰੀ।
ਨਾੜਾਂ ਨੂੜਾਂ ਦੇਖੋ ਲੈ, ਕਿਆ ਬਾਤ। ਬਾਕੀ ਪ੍ਰਿੰਟ ਬੈਠਦਾ ਬਹੁਤ ਚੰਗਾ ਹਨਾ, ਪ੍ਰਿੰਟ ਬਹੁਤ ਚੰਗਾ, ਕੱਦ ਵੀ ਠੀਕ ਆ, ਚੰਗਾ ਕੱਦ ਵੱਡਾ ਹੈਗਾ ਬਾਈ।
ਹਾਂਜੀ,
ਤੇ ਅਡਰ ਉਡਰ ਕਮਾਲ ਦਾ ਤਿਆਰ ਕਰਦੀ ਹੁੰਦੀ ਹੈ। ਹਜੇ ਕੱਚੀ ਆ ਬਾਈ ਕਹਿੰਦਾ ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ।
ਹਲੋ।
ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਪਹਿਲੇ ਸੂਏ ਦੱਸਿਆ ਜੀ 20 ਲੀਟਰ ਦਿੱਤਾ ਵਾ ਮਾਲਕ ਨੇ, ਤਾਂ ਇੱਥੇ ਤਾਂ 20 ਤੋਂ ਵੱਧ ਦੇਣ ਦੇ ਝਾਕ ਹੈ ਜੀ ਇਹਦੀ।
ਠੀਕ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਚੰਗੀ ਆ ਵੜ, ਸੁਨੱਖੀ ਆ ਬਾਈ।
ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹ 65,000 ਦੀ ਦੇ ਦਾਂਗੇ।
ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਮਾੜਾ ਥੋੜਾ ਛੋੜ ਛੱਪਾ ਕਰਨੇ।
65,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ।
ਜਾਤ ਬਰੀਡ ਵਾਲੀ ਜੀ, ਬੈੜਾ ਨਹੀਂ ਗੱਲ ਕੋਈ।
ਹਾਂ, ਜਾਤ ਬਰੀਡ ਸਹੀ ਗੱਲ ਆ, ਚੰਗੀ ਆ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਉਧਰ ਪੁੱਤ।
ਆਰਡਰ ਬਾਈ ਨੇੜੇ ਤੋਂ ਚੈੱਕ ਕਰ ਲਓ, ਕਮਾਲ ਦਾ ਆਰਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਹੈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ।
ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ, ਸ਼ੱਕ ਜਿਵੇਂ ਸੂਣ ਤੋਂ ਪਹਿਲਾਂ ਬਹਿ ਜੀ, ਕੋਈ ਚੱਕਰ ਨਹੀਂ,
ਲੈ ਕੋਈ ਚੱਕਰ ਹੀ ਨਹੀਂ, ਜਿਵੇਂ ਬਾਈ ਕਹਿੰਦਾ ਸੂਣ ਵਾਲੀ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਠੰਡੀ ਠੁੰਡੀ ਫੁੱਲ ਹੈ।
ਕੋਈ ਚੱਕਰ ਨਹੀਂ। ਠੰਡੀ ਵਾਲੀ ਹੈ ਜੀ, ਬਰੀਡ ਆ ਗਈ ਪੂਰੀ।
ਹਾਂਜੀ, ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਵੀ ਦੂਜੇ ਸੂੰਦੇ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਇੱਕ ਹਫ਼ਤੇ ਦੀ ਕੱਚੀ ਜੀ।
ਹਫ਼ਤੇ ਦੀ ਬਾਈ ਹਜੇ ਕੱਚੀ ਆ।
ਹਾਂਜੀ, ਥਣ ਥੁਣ ਵੇਖੋ ਜੀ ਲੱਗੇ,
ਤੁਸੀਂ ਲਾਉਣਾ ਦੇਖੋ, ਹਫ਼ਤਾ ਪਹਿਲਾਂ ਕਿੰਨਾ ਲੇਵਾ ਬਣਾਇਆ ਦੇਖੋ ਨੇੜ ਤੋਂ, ਤੇ ਥਣ ਦੇਖੋ ਕਿਆ ਬਾਤ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਦਿੱਤੀ ਤੇ ਲੇਵਾ ਮੂੰਹ ਨੂੰ ਵੀ ਚੰਗਾ ਤਿਆਰ ਕਰਦੀ ਹੁੰਦੀ ਲੈ।
ਪੂਰੀ ਸੰਭੀ ਪਲੀ ਹੈ ਜੀ। ਹਾਂਜੀ
ਸਹੀ ਗੱਲ ਆ, ਸਮੀ ਪਲੀ ਆ, ਕੱਦ ਕਾਠ ਵਾਲੀ ਆ, ਚੰਗੀ ਆ, ਬੜ ਸੁਨੱਖੀ ਆ।
ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਪਾਉਣ ਉਮੀਦ ਹੈ ਜੀ ਇਹ ਪਾ ਦੂਗੀ 20 ਲੀਟਰ।
ਅੱਛਾ,
ਹਾਂਜੀ, ਪਹਿਲੇ ਸੂਏ ਦਾ ਆਂਦੇ ਸੀ 17-18 ਲੀਟਰ ਚ ਹੋਇਆ ਵਾ, ਇਹ ਤੋਂ ਲਈ ਆਪਾਂ।
ਫੇਸ ਬਿਊਟੀ ਵੀ ਕਮਾਲ ਦੀ ਆ, ਥਣ ਬਹੁਤ ਚੰਗਾ ਬਾਈ, ਪੂਰਾ ਵਿੱਥੀ ਤੇ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ?
ਬਸ ਮੁੱਲ ਜੀ 60,000 ਦੀ ਦੇ ਦਾਂਗੇ ਇਹ।
60,000 ਰੁਪਏ, ਮਾਨਤਾਨ ਹੋ ਜੂ ਹਨਾ।
ਹਾਂਜੀ, ਬਸ ਮਾਨਤਾਨ ਆਪਣੇ ਸੌਦੇ ਸੀਗਾ, ਛੋੜ ਛੱਪੇ ਵਾਲਾ ਮਾਨਤਾਨ ਹੋਣਾ ਜੀ, ਐਵੇਂ ਆਪਾਂ ਕਹੀ ਅੱਗੇ ਮੁੜ ਕੇ।
ਠੀਕ ਆ ਬਾਈ, ਮੁੱਲ ਬਾਈ ਦਾ ਜਾਇਜ਼ ਆ, 60,000 ਰੁਪਏ ਮੁੱਲ।
ਹਾਂ, ਬੈਠ ਤਾਂ ਆਪਾਂ ਕੱਚੀ ਕੱਚੀ ਹੈ ਜੀ, 70,000 ਦੀ ਹੈ ਜੀ ਬੈਠ ਤਾਂ।
60,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਪ੍ਰਿੰਟ ਚੰਗਾ, ਰੰਗ ਰੂਪ ਚੰਗਾ ਕਰਮ ਵਾਲੀ ਗੱਲ। ਬਾਕੀ ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ। ਅੱਗੇ ਬਾਈ 4 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜੇ ਸੂਏ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ 5-7 ਦਿਨ ਲਊ ਜੀ ਬਸ।
5 ਤੋਂ 7 ਦਿਨ।
ਹਾਂਜੀ, ਝੋਲੀ ਝਾਲੀ ਬਹੁਤ ਹੈ ਜੀ ਥਾਂ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹ ਦੁੱਧ ਦਾ ਦੱਸਿਆ ਹੀ ਪਿਛਲੇ ਸੂਏ ਦਾ 20 ਲੀਟਰ ਕੱਢਿਆ ਵਾ।
ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ ਆ ਬਾਈ, ਕਿਆ ਬਾਤ ਆ।
ਹਾਂਜੀ, ਬਾਹਲਾ ਚੰਗਾ ਥਣ ਲੱਗਿਆ ਦੇਖੋ।
ਹਾਂ, ਢਿੱਲਾਂ ਦੇਖੋ, ਮੈਂ ਕਹਿੰਦਾ ਥੱਬੇ ਵਾਂਗੂ ਲੇਵਾ ਬਣਾਉਣਾ ਇਹਨੇ ਬਾਈ, ਕਿਆ ਬਾਤ ਆ।
ਬਾਕੀ ਢਿੱਲਾ ਢੁੱਲਾ ਦੇਖੋ ਜੀ, ਉਹ ਥਣ ਥੂਣ ਬਾਹਲਾ ਚੰਗਾ ਲੱਗਿਆ ਜੀ ਥਣ।
ਸਹੀ ਗੱਲ, ਕੱਚੀ ਕੱਚੀ ਆ, ਢਿੱਲਾਂ ਦੱਸਦੀਆਂ।
ਹਾਂਜੀ
ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਬਾਕੀ ਰਾਜੀ ਆ ਨਾ ਬੈੜ?
ਹਾਂਜੀ ਹਾਂਜੀ, ਪਲੀ ਪੁਲੀ ਪੂਰੀ ਹੈ ਜੀ।
ਪਲੀ ਵੀ ਆ ਰੈਡ।
ਹਾਂਜੀ, ਪਿਓਰ ਦੂਜਾ ਸੂਆ ਸੂੰਦੀ ਹੈ ਜੀ।
ਹਾਂ, ਪਿਓਰ ਬਾਈ ਕਹਿੰਦਾ ਦੂਜਾ ਸੂਆ ਸੂੰਦੀ ਆ ਬਾਈ, ਕੱਚੀ ਕੱਚੀ ਆ ਹਜੇ।
ਬਾਕੀ ਫੇਸ ਫੂਸ ਦੇਖੋ ਜੀ।
ਫੇਸ ਕਰਮ ਵਾਲੀ ਦਾ ਕਮਾਲ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ ਵਾ।
ਫੜ ਪੁੱਤ, ਫੜ ਜੋ।
ਕੀ ਮੁੱਲ ਆ ਬਾਈ ਇਹਦਾ?
ਇਹ 58,000 ਦੀ ਦੇ ਦਾਂਗੇ।
58,000 ਰੁਪਏ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
58,000 ਰੁਪਏ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਚਮਕ ਚਮਕ ਬੈੜ ਦੇ ਵਿੱਚ ਬਹੁਤ ਆ, ਰਾਜੀ ਰੂਜੀ ਚੰਗੀ ਆ, ਥਣ ਬੜਾ ਕਮਾਲ ਦਾ, ਢਿੱਲਾਂ ਢੁੱਲਾਂ ਬਾਈ ਨੇ ਖਿੱਚ ਕੇ ਦਿਖਾਇਆ, ਲੇਵਾ ਬਹੁਤ ਪਈਆਂ ਨੇ। ਆ ਦੇਖੋ ਲੈ, ਜਿਹੜਾ ਬਈ ਆ ਬਰੀਕ ਆ ਨਾ, ਬਰੀਕ ਚਮੜੀ ਦਾ ਲੇਵਾ ਬਹੁਤ ਬਣਾਊਗੀ ਇਹ। ਕੱਚੀ ਕੱਚੀ ਆ ਹਜੇ।
ਲੇਵਾ ਬਹੁਤ ਬਣਾਊ ਜੀ।
ਹਾਂ, ਤੇ ਮੁੱਲ ਵੀ ਜਾਇਜ਼ ਹੀ, 58,000, ਮਾਨਤਾਨ ਜ਼ਰੂਰ ਹੋ ਜਾਊਗਾ।
ਲੇਵਾ ਬਹੁਤ ਬਣਾਊ ਜੀ।
ਅੱਗੇ ਬਾਈ ਲਾਸਟ ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂਜੀ, ਬਾਈ ਵੀ 5-7 ਦਿਨ ਲਊ ਜੀ ਬਸ।
ਠੀਕ ਆ, 5-7 ਦਿਨ ਲੈਂਦੀ ਆ।
ਹਾਂਜੀ, ਬਾਕੀ ਥਣ ਲੇਵਾ ਦੇਖੋ ਜੀ।
ਆਰਡਰ ਦੇਖੋ, ਕਿਆ ਬਾਤ ਆ, ਥਣ ਬੜਾ ਕਮਾਲ ਦਾ ਲੱਗਿਆ ਹਨਾ।
ਮੈਂ ਕਿਹਾ ਜੀ ਐ ਜਿਵੇਂ ਦਸਤਰੀ ਦੇ ਲਾਇਆ ਹੁੰਦਾ ਕਿ ਇੱਕੋ ਜਿਹੇ ਹੈ।
ਸਹੀ ਗੱਲ ਆ, ਜਿਵੇਂ ਮਿਣਤੀ ਕਰਕੇ ਲਾਏ ਹੁੰਦੇ ਉਵੇਂ ਲੱਗਿਆ ਵਾ ਬਾਈ।
ਹਾਂਜੀ, ਦੇਖੋ ਜੀ।
ਗੁਲਾਬੀ ਥਣ, ਕੱਲਾ ਕੱਲਾ ਥਣ।
ਬਾਕੀ ਦਾ ਰਿਕਾਰਡ ਬਹੁਤ ਚੰਗਾ ਜੀ ਦੁੱਧ ਦਾ।
ਕਿੰਨਾ ਕਾ ਜੀ?
ਪਿਛਲੇ ਸੂਏ ਦਾ 22 ਲੀਟਰ ਦਾ ਦੱਸਿਆ ਜੀ ਅਗਲੇ ਮਾਲਕਾਂ ਨੇ, 22 23 ਕਹਿੰਦੇ ਕੱਢਿਆ ਪਿਛਲੇ ਸੂਏ।
22 ਲੀਟਰ ਦਾ ਦੱਸਿਆ। ਓਕੇ, ਠੀਕ ਆ।
ਬਾਕੀ ਦੱਸੀ ਜਾਂਦੀ ਜੀ ਬੈੜ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਲੇਵਾ ਮੂਹਰੋਂ ਵੀ ਚੈੱਕ ਕਰਵਾਉਣੇ। ਲੈ ਕਮਾਲ ਦਾ ਆਰਡਰ ਆ ਬਾਈ, ਕੱਲਾ ਕੱਲਾ ਥਣ, ਇੱਕੋ ਜਿਹੇ ਥਣ, ਪੂਰਾ ਮੁੱਠੀ ਵਾਲਾ ਥਣ ਆ ਬਾਈ।
ਹਾਂਜੀ, ਮੈਂ ਕਿਹਾ ਜੀ ਬਾਹਲਾ ਚੰਗਾ ਜੀ ਥਣ ਲੇਵਾ।
ਚੰਗੀ ਆ ਬੈੜ, ਸੁਨੱਖੀ ਆ ਬਾਈ, ਤੇ ਕੱਦ ਵੱਡ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗਾ।
ਹਾਂਜੀ,
ਬਾਕੀ ਤੋਰਾ ਤਾਰਾ ਚੰਗਾ ਬੈੜ ਦਾ। ਕੀ ਮੁੱਲ ਆ ਬਾਈ ਇਹਦਾ?
ਇਹ 60 ਦੀ ਦੇ ਦਾਂਗੇ ਜੀ।
60,000 ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਮਾੜਾ ਮੋਟਾ ਕਰ ਲਾਂਗੇ ਮਾਨਤਾਨ।
ਠੀਕ ਆ, 60,000 ਰੁਪਇਆ ਮੁੱਲ ਆ ਬਾਈ। ਮੁੱਲ ਆ ਬਾਈ ਜਿਹੜਾ ਜਮਾ ਜਾਇਜ਼ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ ਲੱਗਿਆ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਦੇ ਸਕਦੇ। ਹਾਂ, ਥਣ ਬੜਾ ਕਮਾਲ ਦਾ।
ਕੱਚੀ ਦੇ ਹਿਸਾਬ ਨਾਲ ਮੰਨ ਲਓ ਕਿੰਨਾ ਲੇਵਾ ਹੋਣੀ।
ਸਹੀ ਗੱਲ ਆ ਬਾਈ, ਤਿਆਰੀ ਬਹੁਤ ਚੰਗੀ ਆ ਨਾ, ਠੰਡੀ ਸੀਲ ਆ ਹਨਾ ਬਾਈ।
ਹਾਂ, ਤਿਆਰੀ ਬਹੁਤ ਚੰਗੀ ਹੈ ਜੀ। ਬਾਹਲੀ ਠੀਕ ਹੈ, ਲੈ ਸਫਾਈ ਬਾਹਲੀ ਲੱਗੀ ਜੀ ਬੈਡ ਨੂੰ, ਬਾਹਲੀ ਸਫਾਈ ਹੈ ਜੀ।
ਲੈ ਜਿਵੇਂ ਮਰਜੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਹੀ। ਸਫਾਈ ਵਾਲੀ ਹੈ ਨਾ ਲੇਵੇ ਦੀ, ਕਿਆ ਬਾਤ ਆ ਬਾਈ।
ਬਾਕੀ ਢਿੱਲਾਂ ਦੇਖੋ ਜੀ।
ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਫੇਰ ਜੀ।
ਬਾਕੀ ਇੱਧਰ ਦੀ ਬਾਈ ਪੁੱਠੇ ਪਾਸੇ ਬਹਿ ਜਾ, ਕੋਈ ਚੱਕਰ ਨਹੀਂ। ਲੈ ਦੋਨੇ ਪਾਸੇ ਰਹਿ ਕੇ ਚੋਲੋ, ਕੋਈ ਚੱਕਰ ਨਹੀਂ ਗਾ।
ਅੱਛਾ, ਕੋਈ ਚੱਕਰ ਨਹੀਂ, ਲੈ ਜਿੱਧਰ ਦੀ ਮਰਜੀ ਬੈਠਾ ਰਹੇ, ਕਿਆ ਬਾਤ।
ਠੰਡੀ ਠੁੰਡੀ ਤਾਂ ਬਾਹਲੀ ਹੈ ਜੀ।
ਮੁੱਲ ਜਾਇਜ਼ ਆ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਠੰਡੀ ਠੁੰਡੀ ਫੁੱਲ ਆ, ਥਣ ਚੰਗਾ ਲੱਗਿਆ। ਨਗ ਸੀਗੇ ਬਾਈ ਕੋਲੇ ਪੰਜ, ਪੰਜੀ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।